ਸਾਰਿਆਂ ਨੂੰ ਪਹਿਲਾਂ ਮੈਂ ਤੁਹਾਡਾ মিডিਆ ਦਾ ਧੰਨਵਾਦ ਕਰਦਾ ਹਾਂ ਤੁਸੀਂ ਹੀ ਇੱਕ ਜ਼ਰੀਆ ਰਹਿ ਗਏ ਹੋ ਜਿਹੜੀ ਸਾਡੀ ਆਵਾਜ਼ ਤੇ ਸਾਡਾ ਦੁੱਖ ਤਕਲੀਫ ਦਰਦ ਜਿਹੜਾ ਕਿਸੇ ਨਾ ਹੁੰਦਾ ਤੁਸੀਂ ਉਹ ਸਾਰਿਆਂ ਤੱਕ ਪਹੁੰਚਾਉਂਦੇ ਹੋ ਖਾਸ ਤੌਰ ਤੇ ਸਾਡੇ ਅਜਨਾਲੇ ਦੀ ਪ੍ਰੈਸ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ ਕਿਉਂਕਿ ਸਾਰਿਆਂ ਨੂੰ ਪ੍ਰੂਵ ਕੀਤਾ ਤੁਸੀਂ ਬੜੇ ਸੂਝਵਾਨ ਵੀ ਹੋ ਤੇ ਬਹੁਤ ਵਧੀਆ ਢੰਗ ਨਾਲ ਕੰਮ ਵੀ ਕਰਦੇ ਹੋ ਮਸਲਾ ਜਿਹੜਾ ਇਸ ਵੇਲੇ ਖੜਾ ਹੋਇਆ ਉਹ ਪਹਿਲਾਂ ਸ਼ੁਰੂਆਤ ਕਰਦੇ ਹਾਂ ਬੜੀ ਮੇਨਤ ਨਾਲ ਵਕੀਲ ਸਹਿਬਾਨਾਂ ਦੇ ਨਾਲ ਉਹਨਾਂ ਦੇ ਰਹੀਆਂ ਹੀ ਕਾਗਜ਼ ਭਰੇ ਨੇ ਇੱਕ ਇੱਕ ਕਾਗਜ਼ ਸਾਡਾ ਠੀਕ ਸੀਗਾ ਇਹਨਾਂ ਨੇ ਕੀਤਾ ਕੀ ਹੈ ਇੱਕ ਵੀ ਗਲਤੀ ਸਾਨੂੰ ਦੱਸੀ ਨਹੀਂ ਵੀ ਤੁਹਾਡੀ ਕੀ ਹੈ ਅੰਦਰ ਬੈ ਕੇ ਅਲੀਗੇਸ਼ਨ ਲਾਏ ਕਿੰਨੇ ਨੇ ਕਿਸੇ ਪਾਰਟੀ ਨੇ ਨਹੀਂ ਲਾਏ ਉਹਨਾਂ ਦੀ ਜਿਹੜੀ ਪਾਰਟੀ ਇਨ ਪਾਵਰ ਹੈ ਉਸ ਪਾਰਟੀ ਨੇ ਆਮ ਪਾਰਟੀ ਦੇ ਜਿਹੜੇ ਉੱਥੇ ਬੈਠੇ ਸੀਗੇ ਅਫਸਰ ਸਹਿਬਾਨ ਤਾਂ ਲੇ ਕਲਰିକਲ ਸਟਾਫ ਸੀਗਾ ਉਹਨਾਂ ਨੇ ਸਾਡੀਆਂ ਫਾਈਲਾਂ ਫੋਲ ਫੋਲ ਕੇ ਕਿਹਾ ਵੀ ਆਹ ਅਲੀਗੇਸ਼ਨ ਲਾਓ ਆਹ ਅਲੀਗੇਸ਼ਨ ਲਾਓ ਉਹ ਲਾਓ ਉਹ ਅਲੀਗੇਸ਼ਨ ਕਿਸੇ ਵਰਕਰ ਨੇ ਨਹੀਂ ਲਾਏ ਕਿਸੇ ਨੇ ਅਕਾਲੀ ਦਲ ਨੇ ਨਹੀਂ ਲਾਏ ਕਿਸੇ ਭਾਜਪਾ ਨੇ ਨਹੀਂ ਲਾਏ ਕਿਸੇ ਹੋਰ ਨੇ ਨਹੀਂ ਲਾਏ ਇਹਨਾਂ ਵੀ ਨਹੀਂ ਲਾਏ ਉਹ ਅਲੀਗੇਸ਼ਨ ਲਾਏ ਤੇ ਲਾਏ ਉਹ ਸਾਰੇ ਉਸ ਪੈਰਾਫਰਨਿਲੀਆ ਕਹਿ ਲੋ ਜਾਂ ਉਹਨਾਂ ਦਾ ਸਟਾਫ ਮੈਂਬਰ ਕਹਿ ਲੋ ਉਹਨਾਂ ਨੇ ਲਾਏ ਉਹ ਜਾ ਕੇ ਤਸਦੀਕ ਕੀਤੀ ਉਹਨਾਂ ਦੇ ਨਾਲ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜੀਆਂ ਇਹਨਾਂ ਦੀਆਂ ਜ਼ੋਨਸ ਜਿਤਰੀਆਂ ਨੇ ਪੰਚਾਇਤ ਸੰਪਤੀਆਂ ਸਾਰਿਆਂ ਨੂੰ ਪਹਿਲਾਂ ਉਹਨਾਂ ਨੂੰ ਸਾਫ਼ ਕਰੀਏ ਵਿੱਧ ਪਲੈਨਿੰਗ ਤੁਹਾਨੂੰ ਮੈਂ ਦੱਸਾਂ ਕਿੰਨੀ ਵਧੀਆ ਪਲੈਨਿੰਗ ਉਹਨਾਂ ਨੇ ਕੀਤੀ ਹੈ ਢੰਗ ਨਾਲ ਬਹਿ ਕੇ ਪਤਾ ਨਹੀਂ ਸਾਰਾ ਕੁਝ ਉੱਥੇ ਹੀ ਹੋਇਆ ਐਸ.ਟੀ.ਐਮ ਸਾਹਿਬ ਦੇ ਨਾਲ ਸਾਨੂੰ ਇੱਥੋਂ ਤੱਕ ਪਤਾ ਲੱਗਾ ਵੀ ਤਲਕੀ ਵੀ ਹੋਈ ਹੈ ਤੇ ਉਹਨੂੰ ਗਾਲ ਵੀ ਕੱਢੀ ਗਈ ਹੈ ਉਹਨੇ ਅੱਗੇ ਜਵਾਬ ਦਿੱਤਾ ਵੀ ਮੈਨੂੰ ਗਾਲ ਨਾ ਕੱਢੋ ਮੇਰੀ ਬਦਰੀ ਭਾਵੇਂ ਕਰਨਾ ਜੋ ਕਰੋਣਾ ਮੇਰੇ ਕੋਲ ਕਰਾ ਲਓ ਲੇਕਿਨ ਮੈਂ ਤੁਹਾਡੀ ਗਾਲ ਨਹੀਂ ਜਿਸੇ ਨੇ ਫਿਰ ਉਹਨਾਂ ਨੇ ਉਹ ਕੀਤਾ ਜੋ ਨਾ ਕਿਹਾ ਉਹਨਾਂ ਮੰਨਿਆ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵੀ ਸਾਡੀ ਜਿਹੜੀ ਜ਼ੋਨ ਹੈ ਨਾ ਜਨਾਲਾ ਟੋਟਲ ਜ਼ੋਨ ਸਾਡੀਆਂ ਪੰਚਾਇਤ ਸਭਤੀ ਦੀਆਂ ਹੈਗੀਆਂ 33 ਉਹਦੇ ਵਿੱਚ 18 ਹੈਗੀਆਂ ਸਾਡੀਆਂ ਜਨਾਲੇ ਦੀਆਂ ਤੇ 15 ਹੈਗੀਆਂ ਸਾਡੀਆਂ ਰਮਦਾਸ ਦੀਆਂ ਦੋ ਬਲਾਕ ਨੇ ਇਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਕਟੀਆਂ ਨੇ ਉਹ ਕਟੀਆਂ ਰਿਜੈਕਸ਼ਨ ਜਿਹੜੀ ਟੋਟਲ ਕੀਤੀਆਂ ਜਿਹੜੀਆਂ ਸਾਫ਼ ਕੀਤੀਆਂ ਨੇ ਉਹ ਵੀ ਦੱਸ ਦਿਆਂਗੇ ਰਿਜੈਕਸ਼ਨ ਹੋਈ ਹੈ ਜਿਹੜੀ ਜਨਾਲਾ ਵਾਨੇ ਉਹਦੇ ਚੋ 6 ਨੇ ਗੱਗੋ ਮਾਲਿਆ ਡੱਲਾ ਰਾਜਪੂਤਾ ਆਇਆ ਚੱਕੋਲ ਆ ਨੰਗਲਵੰਜਾ ਵਾਲਾ ਆ ਪਡੋਰੀ ਸੁਖਾ ਸਿੰਘ ਆ ਤੇ ਪਲਾ ਪਿੰਡ ਆ ਇਹ ਸਾਰੀਆਂ ਅਸੀਂ ਜਿੱਤਦੇ ਸਾਂ ਉਹਨਾਂ ਨੇ ਵੇਖ ਲਿਆ ਵੀ ਅਸੀਂ ਜਿੱਤਣਾ ਨਹੀਂ ਇਹ ਸਾਰੀਆਂ ਕੈਨਸਲ ਕਰਾ ਲਓ ਇਹਦੇ ਵਿੱਚ ਉਹਨਾਂ ਨੇ ਕੀਤਾ ਕੀ ਹੈ ਵੀ ਆਪਣੀ ਜਿਹੜੀ ਮੈਜੋਰਿਟੀ ਜਾਂ ਆਪਣਾ ਚੇਅਰਮੈਨ ਸੰਮਤੀ ਦਾ ਬਣਾਉਣ ਖਾਤਰ ਉਹਨਾਂ ਨੇ ਕੁਝ ਬਿਲਕੁਲ ਟੋਟਲੀ ਬਿਨਾਂ ਮੁਕਾਬਲੇ ਤੋਂ ਡਿਕਲੇਅਰ ਕੀਤੀਆਂ ਉਹਦੇ ਵਿੱਚ ਆ ਗਈ ਗੱਗੋਮਾਲਾ ਗਈ ਡੱਲਾ ਰਾਜਪੂਤਾ ਆ ਗਈ ਤੇ ਨਾਲ ਜਾਕੌਲਾਂ ਦੀ ਏਜ ਨਾਲ ਬਲਾਕ ਹੋ ਗਿਆ ਅੱਗੇ ਆ ਗਿਆ ਰਮਦਾਸ ਬਲਾਕ ਇਹਦੇ ਵਿੱਚ ਟੋਟਲ ਸਾਡੀਆਂ 15 ਸੰਮਤੀਆਂ ਨੇ ਇਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਰਿਜੈਕਟ ਕੀਤੀਆਂ ਨੇ ਉਹ 5 ਨੇ ਉਹਦੇ ਵਿੱਚ ਨੰਗਲਸੋਲ ਆਵਾਣ ਵਿਸ਼ਵਾ ਆ ਮੋਹਨਪੜਾਰੀਆਂ ਤੇ ਤਲਵੰਡੀ ਨਾਰ ਜਿਹੜੀਆਂ ਇਹਨਾਂ ਨੇ ਬਿਲਕੁਲ ਬਿਨਾਂ ਮੁਕਾਬਲਾ ਕੀਤੀਆਂ ਨੇ ਉਹ ਕੀਤੀਆਂ ਨੇ ਇਹਨਾਂ ਨੰਗਲਸੋਲ ਵਿਸ਼ਵਾ ਤਲਵੰਡੀ ਨਾਰ ਤੇ ਥੋਬਾ ਚੰਡੇਰ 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 ਇਹ ਮਨਿਸ ਕਰਕੇ ਕੀਤੀ ਹੈ ਵਿੱਦ ਪਲੈਨਿੰਗ ਵੀ ਹੈ ਆ ਚਾਰ ਜਿਹੜੀਆਂ ਨੇ ਸਾਡੀਆਂ ਆਲਰੇਡੀ ਆ ਗਈਆਂ ਤੇ ਬਾਕੀ ਜਿਹੜੀਆਂ ਹੋਰ ਚਾਹੀਦੀਆਂ ਨੇ ਸਮਤੀ ਦੇ ਉਹ ਸਾਡੇ ਚੇਅਰਮੈਨ ਜਿਹੜਾ ਬਣ ਜੇ ਇਹ ਵਿੱਦ ਪਲੈਨਿੰਗ ਹੋਇਆ ਜ਼ਿਲ੍ਹਾ ਪਰਸ਼ਦ ਚ ਇਹਨਾਂ ਪੂਰਾ ਜ਼ੋਰ ਲਾ ਲਿਆ ਪਰ ਉੱਥੇ ਇਹਨਾਂ ਦੀ ਚੱਲੀ ਨਹੀਂ ਯਤਨ ਬੜੇ ਕੀਤੇ ਨੇ ਸਰਵੰਤ ਸਿੰਘ ਦੇ ਕਾਗਜ਼ ਡਾਇ ਲੇਕਿਨ ਉਹਦੇ ਕਵਰਿੰਗ ਦੇ ਬਚ ਗਏ ਉਹ ਅਸੀਂ ਚਾਰੇ ਦੀਆਂ ਚਾਰੀਆਂ ਸਾਡੀਆਂ ਸੇਫ ਨੇ ਬਾਕੀ ਸਾਡੀਆਂ ਸਾਰੀਆਂ ਸੇਫ ਨੇ ਲੇਕਿਨ ਇਹਦੇ ਦੌਰਾਨ ਇੱਕ ਬਹੁਤ ਵੱਡੀ ਘਟਨਾ ਹੋਈ ਹੈ ਜਿਹੜੀ ਰਾਜਸਾਂਸੀ ਹਲਕੇ ਚ ਹੋਈ ਹੈ ਉਹਦੇ ਤੇ ਮੈਂ ਧਿਆਨ ਲਿਆਉਣਾ ਚਾਹਣਾ ਤੁਹਾਡਾ ਖਾਸ ਤੌਰ ਤੇ ਉੱਥੇ ਹੋਇਆ ਕੀ ਆ ਵੀ ਜਿਹੜਾ ਸਰਪੰਚ ਪਿੰਡੀ ਸੈਦਾਂ ਦਾ ਸੀਗਾ surjit singh ਉਹ ਕਾਗਜ਼ ਦੀ ਨਾਮਜ਼ਦਗੀ ਕਰਨ ਜਾ ਰਿਹਾ ਸੀ ਉਹਨੂੰ ਧੱਕੇ ਨਾਲ ਧੱਕੇ ਵੀ ਵਜੇ ਲੜਾਈ ਵੀ ਹੋਈ ਕੁੱਟਿਆ ਵੀ ਗਿਆ ਖੂਨ ਖਰਾਬਾ ਵੀ ਹੋਇਆ ਉਹ ਵਾਪਸ ਆ ਗਏ ਉਹਨਾਂ ਨੇ ਹਿੰਮਤ ਕੀਤੀ ਵੀ ਕਾਗਜ਼ ਦੁਬਾਰਾ ਭਰ ਕੇ ਫੇਰ ਦੇ ਦਿੱਤੇ ਉਹ ਕਾਗਜ਼ ਦਾਖਲ ਹੋ ਗਏ ਲੇਕਿਨ ਉਹਦੀ ਰਿਟੈਲੀਏਸ਼ਨ ਕਰਕੇ ਉਹਦਾ ਬਦਲਾ ਲੈਣ ਦੀ ਖਾਤਰ ਉਹ ਪਿੰਡ ਜਾ ਕੇ ਦੁਬਾਰਾ ਉਹਨਾਂ ਦੇ ਘਰ ਪਏ ਉੱਥੇ ਜਦੋਂ ਘਰ ਪੈ ਗਏ ਇੰਨੇ ਜਾਣੇ ਹਜੂਮ ਆ ਗਿਆ ਉਹਨਾਂ ਕਹਿਆ ਵੀ ਇਹਨਾਂ ਦੇ ਸਾਨੂੰ ਮਾਰ ਦੇਣਾ ਉਹਨਾਂ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਜੋ ਕੁਝ ਉਹਨਾਂ ਕੋਲ ਹੁੰਦਾ ਸੀ ਉਹਨਾਂ ਨੇ ਕੀਤਾ ਉਹਨਾਂ ਕੋਲ ਦਾਤਰ ਹੋਊਗਾ ਕੋਈ ਹੋਰ ਹੋਊਗਾ ਉਹਦੇ ਨਾਲ ਹੋਇਆ ਕੀ ਆ ਵੀ ਸੱਟਾਂ ਲੱਗ ਗਈਆਂ ਉਹ ਬੰਦੇ ਦਾਖਲ ਹੋ ਗਏ ਨੇ ਉੱਥੇ ਸਾਰੀ ਲੀਡਰਸ਼ਿਪ ਆਮ ਪਾਰਟੀ ਦੀ ਉੱਥੇ ਪਹੁੰਚੀ ਉਹਨਾਂ ਨੇ ਇੱਕ ਫੈਸਲਾ ਕੀਤਾ ਵੀ ਜਿਹੜੀ ਐਫ ਆਈ ਆਰ ਕਰਨੀ ਹੈ ਉਹ ਉਹਦੇ ਦੇ ਨੰਕਰ ਉਹ ਵੀ ਜਿਹਦੇ ਘਰ ਪਏ ਨੇ ਜਿਹਨੇ ਸਟਾ ਲੰਗੀਆਂ ਇਹਦੇ ਵਿੱਚ ਸਰਕਾਰੀਆ ਸਾਹਿਬ ਚ ਆਉਂਦੇ ਨੇ ਸਾਰ ਸੁਖਬਿੰਦਰ ਸਿੰਘ ਸਰਕਾਰੀਆ ਐਮ ਐਲ ਏ ਉਸ ਹਲਕੇ ਦੇ ਰਾਜਸੰਸੀ ਦੇ ਉਹਦੇ ਤੇ ਕਰਾਓ ਪਰਚਾ ਤੇ ਨਾਲ ਦਿਲਰਾਜ ਸਰਕਾਰੀਆ ਜਿਹੜਾ ਉਹਨਾਂ ਦੀ ਦੇਖਰੇਖ ਕਰਦਾ ਸਾਰੇ ਹਲਕੇ ਦੀ ਉਹਦੇ ਤੇ ਪਰਚਾ ਕਰੋ ਹੁਣ ਉਹਦੇ ਵਿੱਚ ਬਰਾਬਰ ਪਰਚਾ ਉਹਨਾਂ ਦੋਵਾਂ ਤੇ ਕਰਤਾ ਹੁਣ ਸਾਡੇ ਭਰਾਵਾਂ ਨੇ ਇਹ ਗੱਲ ਕਹੀ ਵੀ ਜੇ ਸਰਕਾਰੀਆ ਸਾਹਿਬ ਦੇ ਇਹ ਪਰਚਾ ਹੋ ਗਿਆ ਦਿਲਰਾਜ ਤੇ ਹੋ ਗਿਆ ਜਿਹੜੇ ਕਿ ਉਥੇ ਮੌਕੇ ਤੇ ਮੌਜੂਦ ਨਹੀਂ ਤੇ ਫਿਰ ਤੇ ਕਿਸੇ ਨਾ ਵੀ ਲੜਾਈ ਕਰਕੇ ਕਿਸੇ ਦਾ ਨਾਲ ਖਾ ਦੇਣਗੇ ਸਾਡੇ ਮੋਤਬਰਾਂ ਨੇ ਇਹ ਫੈਸਲਾ ਕੀਤਾ ਵੇ ਕੱਲ ਨੂੰ ਅਹੀਂ ਲੜਾਈ ਕਿ ਲੜਦੇ ਆ ਇਲੈਕਸ਼ਨ ਲੜਦੇ ਆ ਜ਼ਿਲ੍ਹਾ ਪ੍ਰੀਸ਼ਦ ਲੜਦੇ ਆ ਸੰਮਤੀ ਲੜਦੇ ਆ ਉਹਨਾਂ ਦੇ ਬਹਾਨੇ ਹੀ ਲੱਭਣਾ ਕਿਸੇ ਬੰਦੇ ਨੂੰ ਕਹਿਣਾ ਵੀ ਤੁਸੀਂ ਲੜਪੋ ਤੇ ਸਟਾ ਉਥੇ ਝੂਟੀਆਂ ਵੀ ਲੱਗਦੀਆਂ ਨੇ ਅੱਜ ਕੱਲ ਤੇ ਉਹਦੇ ਵਿੱਚ ਸਾਰੇ ਬੰਦੇ ਸਾਡੇ ਮੋਤਬਰ ਜਿਹੜੇ ਨੇ ਆ ਬੈਠੇ ਕਸ਼ਮੀਰ ਸਿੰਘ ਵਾਣਾ ਦੇ ਨੇ ਅੱਗਾ ਗੋਮਾਲ ਤੋਂ ਬੈਠੇ ਨੇ ਰਾਣਾ ਹੀ ਬੈਠਿਆ ਸਾਰੇ ਬੈਠੇ ਆ ਸਰਮਣ ਹੋਰੀ ਬੈਠੇ ਆ ਪੰਟੀ ਬੈਠਾ ਇਹਦਾ ਮਤਲਬ ਇਹ ਬਰਾਬਰੀ ਉਹਨਾਂ ਨੇ ਉਸੇ ਵੇਲੇ ਨਾਲ ਪਰਚਾ ਦੇਣਗੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਗਿਆਨ ਜਾਂ ਉਹਨਾਂ ਨੂੰ ਇੱਕ ਸਜਾਓ ਦੇਣਾ ਚਾਹੁੰਦੇ ਆ ਕਿ ਜਾਂ ਤੇ ਤੁਹਾਡਾ ਬਿਲਕੁਲ ਹੀ ਇਹਦਾ ਤਵੱਜੂ ਨਹੀਂ ਹੈਗੀ ਪੰਜਾਬ ਦੇ ਪ੍ਰਤੀ ਜੋ ਗੁੰਡਾਗਰਦੀ ਐ ਇਸ ਵੇਲੇ ਹੋ ਰਹੀ ਐ ਜੋ ਧੱਕੇਸ਼ਾਹੀ ਹੋ ਰਹੀ ਐ ਉਹਦੇ ਨਾਲ ਤੁਹਾਡਾ ਮਾਸਾ ਲਿਆ ਹੀ ਨਹੀਂ ਮਾਸਾ ਧਿਆਨ ਨਹੀਂ ਤੇ ਤੁਸੀਂ ਇਲੈਕਸ਼ਨਾਂ ਕਰਾਓਗੇ ਕਿਦਾਂ ਹੁਣ ਕੀ ਹੋਇਆ ਉੱਥੇ ਇਹਦੇ ਤੋਂ ਬਾਅਦ ਉੱਥੇ ਚਲੋ ਡੇਰਾ ਬਾਬਾ ਨਾਨਕ ਕੀ ਹੋਇਆ ਸਾਰ ਸੁਖਜਿੰਦਰ ਸਿੰਘ ਰੰਧਾਵਾ ਉੱਥੇ ਉਹ ਜੋ ਹਾਲ ਹੋਇਆ ਔਰ ਮੈਂ ਸਾਰਿਆਂ ਨੂੰ ਦੁੱਖ ਨਾਲ ਕਹਿਣ ਲੱਗਾ ਉੱਥੇ ਪੱਗਾਂ ਲੱਥੀਆਂ ਔਰ ਉਹਨਾਂ ਦਾ ਐਮਐਲਏ ਕੀ ਕਹਿੰਦਾ ਵੀ ਪੱਗਾਂ ਕਿਤੇ ਕੇਲਣਾ ਬਜੀਆਂ ਔਰ ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਿਆ ਇਹ ਜਿਹੜੀ ਚੀਜ਼ ਹੈ ਜਿਹੜੀ ਪੱਗ ਨੂੰ ਹੱਥ ਪਾਇਆ ਨਾ ਕਿਸੇ ਨੇ ਆਮ ਪਾਰਟੀ ਨੇ ਇਹ ਇਸ ਪੱਗ ਦਾ ਲੋਕਾਂ ਨੇ ਉਹ ਜਵਾਬ ਦੇਣਾ ਜਿਹੜਾ ਇਹ ਵੀ ਯਾਦ ਕਰਨੀ ਔਰ ਮੈਂ ਦਾਅਵੇ ਨਾ ਕਹਿਣਾ ਇਹਨਾਂ ਦਾਵਾ ਸਾਹਿਬ ਨੇ ਦੀ ਯਤਨਾ ਹੀ ਯਤਨਾ ਹੈ ਸਾਰੇ ਹਲਕੇ ਅਸੀਂ ਸ਼ਾਨਣਾ ਜਿੱਤਾਂਗੇ ਕਿਉਂਕਿ ਜੋ ਇਹਨਾਂ ਕੀਤਾ ਐ ਇਡੀ ਮਾੜੀ ਕਰਤੂਤ ਕਿਸੇ ਨੇ ਅਜੇ ਤੱਕ ਨਹੀਂ ਕੀਤੀ ਤੇ ਨਾ ਕਿਸੇ ਨੇ ਬੋਲੀ ਐ ਇਹ ਉਹਨਾਂ ਨਾਲ ਹੋ ਗਿਆ ਸੱਚਰ ਸਾਹਿਬ ਦੇ ਵੀ ਰਿਜੈਕਟ ਹੋ ਗਏ ਟਾਰੀ ਵੀ ਹੋ ਗਏ ਜਿਹੜਾ ਜਿਹੜਾ ਸਾਰੇ ਨੂੰ ਵਰਪਾਲ ਵਧੀਆ ਹਲਕਾ ਸੀਗਾ ਉਹਨਾਂ ਨੇ ਨਾਮਜ਼ਦਗੀ ਜ਼ਿਲ੍ਹਾ ਪ੍ਰਚੀਦੀ ਢਾਈ ਦਿੱਤੀ ਹੁਣ ਇਸ ਵੇਲੇ ਅਸੀਂ ਫੈਸਲਾ ਕੀਤਾ ਸੱਚਰ ਸਾਹਿਬ ਨੇ ਵੀ ਬਾਈਕਾਟ ਕਰਤਾ ਸਰਕਾਰੀਆ ਸਾਹਿਬ ਨੇ ਵੀ ਬਾਈਕਾਟ ਕਰਤਾ ਤਰਸੀਮ ਸਿੰਘ ਡੀਸੀ ਨੇ ਵੀ ਬਾਈਕਾਟ ਕਰਤਾ ਟਾਰੀ ਦਾ ਉਹ ਪਰਲੇ ਪਾਸੇ ਜਿਹੜਾ ਉਹ ਵੀ ਬਾਈਕਾਟ ਹੋ ਗਿਆ ਤੇ ਹੁਣ ਜਨਾਲਾ ਹਲਕਾ ਸਾਡੇ ਤੇ ਸੀ ਅਸੀਂ ਭਰਾਵਾਂ ਸਾਰਿਆਂ ਨੇ ਫੈਸਲਾ ਕਰ ਲਿਆ ਵੀ ਅਸੀਂ ਇਲੈਕਸ਼ਨ ਦਾ ਬਾਈਕਾਟ ਕਰਨ ਲੱਗੇ ਆਂ ਔਰ ਇਲੈਕਸ਼ਨ ਕਮਿਸ਼ਨ ਨੂੰ ਇੱਕ ਚੈਲੰਜ ਦੇਣ ਲੱਗੇ ਆਂ ਵੀ ਇਲੈਕਸ਼ਨ ਕਮਿਸ਼ਨ ਚ ਜੇ ਕੋਈ ਸੂਝਬੂਝ ਹੈਗੀ ਆ ਜੇ ਕੋਈ ਗਾਂ ਤੁਸੀਂ ਕੋਈ ਇਲੈਕਸ਼ਨ ਕਰਾਉਣੀਆਂ ਨੇ ਤੇ ਫਿਰ ਤੁਸੀਂ ਇਸ ਚੀਜ਼ ਦਾ ਜ਼ਰੂਰੀ ਆਪ ਤੁਸੀਂ ਧਿਆਨ ਦਿਓ ਜਿਹੜੇ ਨਜਾਇਜ਼ ਪਰਚੇ ਹੋਣ ਦੇ ਉਹਦੇ ਵਿੱਚ ਆਪ ਸੂਵੋ ਮੋਟੋ ਨੋਟਿਸ ਲਵੋ ਸਰਕਾਰੀਆ ਸਾਹਿਬ ਤੇ ਸੋਖ ਬਿੰਦਰ ਸਿੰਘ ਸਰਕਾਰੀਆ ਐਮ ਐਲ اے ਤੇ ਪਰਚਾ ਹੋ ਜੇ ਉਹ ਬੱਚਾ ਜਿਹੜਾ ਜੇ ਉਹ ਸਟਾ ਲੱਗੀਆਂ ਨੇ ਜੇ ਉਹ ਲੱਗਦਾ ਸੀਰੀਅਸ ਹੈ ਇਹ ਕੱਲ ਨੂੰ ਉਹਦੀ ਡੈਥ ਹੋ ਜਾਂਦੀ ਇਹਦਾ ਮੈਂ 302 ਦਾ ਪਰਚਾ ਸਰਕਾਰੀਆ ਸਭ ਤੋਂ ਹੋਏਗਾ ਨਾ ਰਾਜ ਸਰਕਾਰੀਏ ਤੇ ਹੋਏਗਾ ਇਹਦੇ ਨਾਲੋਂ ਮਾੜੀ ਗੱਲ ਕੋਈ ਨਹੀਂ ਅਸੀਂ ਸਾਰੇ ਇਸ ਗੱਲ ਦਾ ਵਿਰੋਧ ਕਰਦੇ ਹਾਂ ਔਰ ਤਕੜੇ ਹੋ ਗਿਆ ਅਸੀਂ ਪਾਰਟੀ ਲੈਵਲ ਤੇ ਅਸੀਂ ਸਾਰਿਆਂ ਨੇ ਖਲੋਣਾ ਇੱਕ ਦੂਜੇ ਦੇ ਨਾਲ ਪਾਰਟੀ ਪਹਿਲਾਂ ਤੇ ਫਿਰ ਇਲੈਕਸ਼ਨਾਂ ਬਾਅਦ ਔਰ ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਕੇ ਚੱਲਿਆ ਜਿੰਨਾ ਤੱਕਾ ਇਹ ਕਰਦੇ ਨੇ ਸਾਡੇ ਨਾਲ ਬਹੁਤ ਤੱਕਾਂ ਹੁੰਦਾ ਰਿਹਾ ਜਦੋਂ ਕਾਲੀ ਸਰਕਾਰ ਸੀ ਦੋ ਵਾਰਾਂ ਬੜੀ ਬੋਨੀ ਉਹਦੋਂ ਐਮਐਲਏ ਸੀ ਲੇਕਿਨ ਉਹਦੋਂ ਹੋਇਆ ਕੀ ਮੈਂ ਲੋਕਾਂ ਆਪਣੇ ਭਰਾਵਾਂ ਨੂੰ ਕਹਿੰਦੇ ਤਕੜੇ ਹੋ ਜਾਓ ਤੇ ਫਿਰ ਰਿਜ਼ਲਟ ਕੀ ਨਿਕਲਿਆ ਸੀ ਸਾਰੇ ਪੰਜਾਬ ਦੇ ਵਿੱਚ ਰੂਰਲ ਹਲਕਿਆਂ 'ਚੋਂ 19763 ਵੋਟ ਦੇ ਹਲਕਾ ਜਨਾਲਾ ਜਿੱਤਿਆ ਸੀ ਕਿਉਂਕਿ ਤੱਕੇ ਹੋਏ ਸੀ ਤੱਕੇ ਵੀ ਕਰਦਾ ਲੱਭਣਾ ਇੰਨੇ ਵੀ ਨਹੀਂਗਾ ਇੱਥੇ ਵੀ ਅਸੀਂ 20000 ਤੇ ਜਿੱਤਣਾ ਜੇ ਮੈਂ ਤੁਹਾਨੂੰ ਦਾਅਵੇ ਨਾ ਕਹਿੰਦਾ ਇਹ ਪੋਜੀਸ਼ਨ ਜਿਹੜੀ ਆਉਣ ਲਗੀ ਸੋ ਅਸੀਂ ਇਹ ਉਹ ਬਾਈਕਟ ਕਰਕੇ ਤੁਸੀਂ ਇਲੈਕਸ਼ਨ ਨਾਲ ਲੜਦਾ ਫਾਇਦਾ ਲੈ ਫੈਸਲਾ ਲੈ ਲੇ ਜੀ ਅਸੀਂ ਪਾਰਟੀ ਦੇ ਨਾਲ ਖੜੋਣਾ ਪਾਰਟੀ ਨਹੀਂ ਇਲੈਕਸ਼ਨ ਲੜਨੀ ਇਸ ਕਰਕੇ ਕਿਉਂਕਿ ਜੇ ਫਰਸ ਕਰੋ ਹੋਣੀ ਹੀ ਐ ਇਸ ਵੇਲੇ ਤੱਕਾ ਇੰਨਾ ਕੀਤਾ ਤੇ ਗਾਂ ਇਲੈਕਸ਼ਨ ਚ ਕੀ ਕਰਨਗੇ ਨਾਮਿਨੇਸ਼ਨ ਵਾਪਸ ਲੈ ਜਾਂਦੇ ਅਸੀਂ ਸਾਰੇ ਵਾਪਸ ਲੈ ਲੈਣਾ ਇਹ ਤੁਹਾਡਾ ਫੈਸਲਾ ਵਿਰੋਧ ਸਰਕਾਰੀ ਸਾਹਿਬ ਦਾ ਪੱਤੇ ਟੱਕ ਕੇ ਜਾਂ ਦੋਨਾਂ ਕਰਕੇ ਦੋਨਾਂ ਕਰਕੇ ਜੀ ਨਾਂ ਦੇ ਕੀ ਪੱਤਾ ਜਿਹੜੇ ਦੱਦ ਕੀਤੇ ਤੇ ਉਹ ਵੀ ਹੈ ਸਰਕਾਰੀ ਸਾਹਿਬ ਦਾ ਖਾਸ ਤੌਰ ਤੇ ਆ ਪਾਰਟੀ ਦਾ ਉਹ ਸਾਡੇ ਐਮਐਲਏ ਨੇ ਸਿਟਿੰਗ ਐਮਐਲਏ ਕੋਈ ਨਹੀਂ ਉਹ ਪਾਰਟੀ ਦੇ ਨੇ ਜੇ ਪਾਰਟੀ ਉਹਨਾਂ ਨਾਲ ਹੋ ਸਕਦਾ ਫਿਰ ਕਿਸੇ ਨਾਲ ਵੀ ਹੋ ਸਕਦਾ ਸਹੀ ਸਰਕਾਰੀਆਂ ਸਾਫ ਕਰਕੇ ਵੀ ਪਾਰਟੀ ਦਾ ਕਰਕੇ ਵੀ ਆਪਣੇ ਸਾਡੀ ਜਿਹੜੀ ਨਾਮਜ਼ਦਗੀਆਂ ਸਾਰੀਆਂ ਜਿਹੜੀਆਂ ਸਾਡੀਆਂ ਪੱਕੀਆਂ ਸੀਟਾਂ ਤੁਹਾਨੂੰ ਵੀ ਪਤਾ ਹੈ ਵੀ ਇਹ ਸੀਟਾਂ ਸਾਡੀਆਂ ਜਿੱਤੀਆਂ ਸੀ ਤੇ ਉਹ ਇਹਨਾਂ ਨੇ ਖਾਸ ਤੌਰ ਤੇ ਸਾਫ ਕੀਤੀਆਂ ਨੇ ਇਹਦੀ ਵਜ੍ਹਾ ਕਰਕੇ ਹੀ ਸਾਰੇ ਵਿਡਰੋ ਕਰ ਲੱਗੇ ਆ ਰਿਲੇਕਸ਼ਨ ਦਾ ਸਰਕਾਰੀਆਂ ਸਾਨੂੰ ਧੱਕੇ ਚਾਈ ਹੋਈ ਹੈ ਉਹਨਾਂ ਨੂੰ ਇਨਸਾਫ ਲਾਉਣ ਵਾਸਤੇ ਕੀ ਅੱਗੇ ਰਣਨੀਤੀ ਅਸੀਂ ਰਣਨੀਤੀ ਜੀ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਕੱਲ ਮੀਟਿੰਗ ਕਰਾਂਗੇ ਅਸੀਂ ਕੱਲ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਸਾਡੀ ਐਮਪੀ ਨਾਲ ਗੁਰਜੀਤ ਸਿੰਘ ਔਜਲੀ ਨਾਲ ਵੀ ਗੱਲ ਹੋਈ ਆ ਸਾਰੇ ਅਸੀਂ ਇਕੱਠੇ ਆ ਅਸੀਂ ਫੈਸਲਾ ਕੀਤਾ ਵੀ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਫੈਸਲਾ ਫਿਰ ਦੁਬਾਰਾ ਜੋ ਸਾਡੀ ਰਣਨੀਤੀ ਹੋਊਗੀ ਉਹ ਦੁਬਾਰਾ ਅਸੀਂ ਤੈਅ ਕਰਾਂਗੇ ਤੁਹਾਡਾ ਪ੍ਰੈਸ ਵਾਲਿਆਂ ਦਾ ਖਾਸ ਤੌਰ ਤੇ ਮੈਂ ਹਮੇਸ਼ਾ ਹੀ ਤਨਵਾਦ ਕਰਦਾ ਕਿਉਂਕਿ ਤੁਸੀਂ ਸਾਡੇ ਲਈ ਹਾਂਜੀ ਉੱਤਰ ਪੰਜਾਬ ਦੀ ਬਾਈਕੜ ਕਰ ਨਹੀਂ ਜੀ ਨਹੀਂ ਜਿੱਥੇ ਸਾਡਾ ਅਮਰਸਰ ਜ਼ਿਲ੍ਹੇ ਦੀ ਗੱਲ ਕਰ ਅਮਰਸਰ ਦੇ ਹਾਤੀ ਦੇ ਹਾਤੀ ਜੀ ਬਲਾ ਸਮਤੀ ਜੇ ਜ਼ਿਲ੍ਹਾ ਵੀ ਦੋਨਾਂ ਦਾ ਦੋਨਾਂ ਜੀ ਦੋਨਾਂ ਹਾਂਜੀ